ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਮੋਟਰ ਦੀ ਕੇਬਲ ਸੜ ਗਈ ਸੀ, ਨਵੀਂ ਕੇਬਲ ਲਿਆਂਦੀ ਸੀ ਤੇ ਹੁਣ ਪਾਈ ਜਾਂਦੇ ਆ। ਇੱਧਰ ਜੀਰੀ ਸਾਰੀ ਸੁੱਕੀ ਪਈ ਆ, ਆਹ ਤਾਂ ਲੱਗੀ ਵੀ ਹਲੇ ਤਾਜ਼ੀ ਆ, ਕੁਛ ਕੁ ਦਿਨ ਹੀ ਹੋਏ ਲੱਗੀ ਨੂੰ। ਇੱਧਰ ਆਪਣੇ ਸੱਗੂ ਸਾਹਿਬ ਜੋੜ ਲਾਈ ਜਾਂਦੇ ਨੇ ਕੇਬਲ ਨੂੰ, ਨਵੀਂ ਲਿਆ ਕੇ ਪਾਈ ਆ। ਪਹਿਲੀ ਕੇਬਲ ਮਾੜੀ ਸੀ, ਦੋ ਚਾਰ ਕਈ ਵਾਰ ਜਗ੍ਹਾ ਤੋਂ ਨਾ ਜਗ੍ਹਾ ਜਗ੍ਹਾ ਤੋਂ ਸੜ ਗਈ ਸੀ ਉਹ। ਅੱਜ ਫਿਰ ਸੋਚਿਆ ਕਿ ਹੁਣ ਸੀਜ਼ਨ ਬੜਾ ਲੰਬਾ ਹੈ, ਨਵੀਂ ਪਾ ਦਿੰਦੇ ਹਾਂ ਲਿਆ ਕੇ। ਬਸ ਉਹੀ ਹੁਣ ਜੋੜ ਕੇ ਚਲਾਉਂਦੇ ਹਾਂ ਲਾ ਕੇ ਤੇ ਆਹ ਜੋੜ ਲਾਤੇ ਸੱਗੂ ਸਾਹਿਬ ਨੇ ਪੂਰੇ ਪੱਕੇ। ਸਪਾਰਕ ਨਾ ਕਰੇ ਕਿਤੋਂ, ਫੁੱਲ ਟਾਈਟ ਕਰਦੀ। ਜਦੋਂ ਮਾੜੀ ਮੋਟੀ ਸਪਾਰਕ ਕਰਦੀ ਨਾ, ਉਦੋਂ ਹੀ ਸੜਦੀ ਆ ਤਾਰ।
ਉਹ ਯਾਰ ਪਿਛਲੇ ਦਿਨ ਨਾ ਤਾਰ ਮਾੜੀ ਬੜੀ ਸੀ ਵਿੱਚ ਵਾਲੇ ਟੋਟੇ ਬੜੇ ਸਨ ਇਹਦੇ।
ਉਹ ਜ਼ਿਆਦਾ ਨਹੀਂ, ਜਦੋਂ ਪਾਈ ਸੀ ਉਦੋਂ ਤਾਂ ਕੰਪਲੀਟ ਸੀ ਸਾਰੀ, ਇੱਕ ਜੋੜ ਨਹੀਂ ਸੀ ਇਹਦੇ 'ਚ।
ਅੱਛਾ।
ਇਹਦੇ ਸਾਲੀ ਸੜ ਸੜ ਕੇ ਹੋ ਗਈ ਨਾ। ਇਸ ਇਹਨੂੰ ਉੱਤੇ ਟੰਗੀ ਆ, ਥੱਲੇ ਥੱਲੇ ਜਿੰਨੀ ਦੇਰ ਰਹੇਗੀ ਨਾ ਉਨੀ ਦੇਰ ਤਾਂ ਰਹਿਣਾ ਹੀ ਰਹਿਣਾ, ਇਹ ਨੁਕਸਾਨ ਹੋਣਾ ਹੀ ਆ।
ਕਰ ਤਿੰਨ ਆਵਾਂਗੇ ਜਦੋਂ ਜਾਵਾਂਗੇ ਹੁਣ। ਤਾਰ ਲਾ ਤੂੰ ਕਰ ਲਓ, ਕਰਕੇ ਆ ਜਾਓ ਉੱਥੋਂ।
ਕੀ ਆਂਦੇ ਨੇ?
ਉਹ ਕਹਿੰਦਾ ਮੈਨੂੰ ਘੱਲਣ ਡਿਆ ਉਧਰੋਂ, ਤੂੰ ਜਾ ਰੋ ਰੋ ਰੋਟੀ ਲੈ।
ਬਸ ਬਹੁਤ ਆ, ਬਾਕੀ ਉੱਥੇ ਕਰ ਲਾਂਗੇ ਮੁੜ ਕੇ ਸੈੱਟ ਨੂੰ ਕਰ ਦਾਂਗੇ। ਇੱਕ ਵਾਰੀ ਥੱਲੇ ਜੋੜ ਲਾ ਲੈਨੇ ਆ ਨਾ, ਉੱਪਰ ਬਾਅਦ ਚ ਟਰਾਂਸਫਾਰਮ ਤੇ ਲਾ ਦਾਂਗੇ ਫਿਰ। ਬਹੁਤ ਆ, ਇੱਕ ਵਾਰੀ ਲਾ ਦਿੰਨੇ ਆ ਇੱਥੇ, ਬਾਅਦ ਚ ਉੱਤੇ ਲਾ ਕੇ ਤੇ ਜਦੋਂ ਉੱਤੇ ਥਿੰਬਲਾ ਹੀ ਲੈ ਆਵਾਂਗੇ, ਪਈਆਂ ਹੋਣੀਆਂ ਆਪਣੇ ਕੋਲ ਥਿੰਬਲਾ, ਉੱਤੇ ਥਿੰਬਲਾ ਲਾ ਦਿਆਂਗੇ।
ਠੀਕ।
ਚੱਕ ਚੁੱਕ ਲਿਆ ਮੈਂ, ਹੱਥੀ ਲਾ ਦੇ ਜਾ ਕੇ ਚੱਕਰ ਸੈੱਟ ਵੇਖ ਲੈਨੇ ਸਿੱਧੇ ਆ ਕਿ ਪੁੱਠੇ ਆ। ਚੱਲ।